ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
मोटुआ खुली ना कहो बार बार देते ना तंगा करा।
ਬਾਕੀ ਬਾਈ ਸਵਾਗਤ ਹੈ ਜੀ ਤੁਹਾਡਾ ਬਲੌਗ 'ਚ ਸਾਰਿਆਂ ਦਾ ਅੱਜ।
कोई तो भरी भारी लगैत रहै छै आ बैठना में सही उठाइए तो
ਤੇ ਗੰਨਾ ਬਾਈ ਚੱਲਦਾ ਜੀ ਕੰਮ ਆਪਣਾ, ਇੱਕ ਪਰਚੀ ਕੱਲ੍ਹ ਲੱਦੀ ਦਿੰਦੇ ਵਾਲੀ ਤੇ ਇੱਕ ਹੁਣ ਆਪਣੇ ਵਾਲੀ ਆ ਲੱਗੇ ਹੋਏ ਬਾਈ ਅੱਜ ਲੱਗਣ।
अरे भोर में लगे।
ਇਹ ਕੱਲਾ ਮੈਂ ਆਉਂਗਾ ਹੀ ਫਿਰ।
ਉਹ ਸਾਹਮਣੇ ਨੂੰ ਖੜਾ ਲੈ, ਉੱਥੇ ਨੂੰ ਆਇਓ।
ਸਿੱਧਾ ਕਰਦੇ ਬਸ ਮੈਂ।
ਇਹ ਲਾ ਰਿਹਾ ਉਹ ਕਿੰਨਵਾਂ ਗੇਰ ਲਾਉਂਦਾ ਏ, ਪੈਰ 'ਚ ਲੱਗਾ ਵਾ ਤੋੜ ਲੱਤ ਨੂੰ। ਗੇਰ ਤਾਂ ਛੋਟਾ ਲਾ ਲਾ ਉਹਦਾ, ਚੌਥੇ ਗੇਰ 'ਚ ਤੋੜਦਾ ਦਾ ਟਰੈਕਟਰ ਨੂੰ।
ਮੈਨੂੰ ਕਿਹੜਾ ਦਾ ਨਹੀਂ ਪਤਾ ਲੱਗਦਾ ਇਹਦਾ,
ਉੱਪਰ ਲਿਖਿਆ ਤਾਂ ਹੋਇਆ,
ਮੈਨੂੰ ਪਤਾ ਹੀ ਲੱਗਦਾ ਕਿਹੜਾ ਲਿਖੇ ਵਿੱਚ। ਸਤਿ ਸ੍ਰੀ ਅਕਾਲ ਜੀ।
ਪਾਣਾ ਪਾਣਾ ਨਹੀਂ ਆਉਂਦਾ, ਕਿਆ ਕਰੇ?
ਸਤਿ ਸ੍ਰੀ ਅਕਾਲ ਜੀ।
ਪੜਨਾ ਸਾਰਾ ਕੁਝ ਹੁੰਦਾ
ਹੈਂ, ਪੜਨਾ ਤਾਂ ਆਉਂਦਾ ਤਾਂ ਮੈਂ ਥੱਲੇ ਨਿਗਾਹ ਨਹੀਂ ਮਾਰੀ।
ਬਾਪੂ। ਮੈਂ ਕਿਆ ਕਹਿੰਦਾ, ਮੈਨੂੰ ਗੰਨਾ ਵੱਧ ਲੱਗਦਾ ਅੱਜ
ਹਾਂ, ਇਹਨਾਂ ਨੂੰ ਕਿਹਾ ਤਾਂ ਮੈਂ ਭਾਈ ਦੇਖ ਕੇ ਘਰੇ ਉਹ ਗੰਨਾ ਵੱਢ ਨਹੀਂ ਹੁੰਦਾ ਇਹ, ਤੇ ਸਾਫ ਤਾਂ ਹੀ ਗੰਨਾ ਰੱਖ ਹੁੰਦਾ ਨਹੀਂ ਭਰੀ ਵੱਢ ਕੇ ਪਾਉਂਦੇ ਜੇ ਬਿੰਗਾ ਹੋਵੇ। ਗੰਨਾ ਵੱਧੇ ਐ, ਵੱਧਦਾ ਗੰਨਾ।
ਹਨਾ, ਵੱਧ ਗੰਨਾ, ਹੌਸਲਾ ਜਿਹਾ ਹੋ ਗਿਆ।
ਚੱਲ ਦੇਖੀ ਜਾਊ। ਹੈ
ਦੇਖੋ ਜੀ।
ਹੌਸਲਾ ਯਾਰ, ਗੁਰਿੰਦਰ ਨੇ ਖਰਾਬ ਕਰਤਾ ਸਾਡਾ, ਕਿਆ ਕਰੀਏ। ਹੈ ਗੁਰਿੰਦਰ ਨੇ ਮੈਂ ਸਾਡਾ ਸਾਰਾ ਹੀ ਕੰਮ ਸਾਡਾ ਖਰਾਬ ਕਰਤਾ ਤਾ ਕੱਲ।
ਹੋਰ ਯਾਰ
ਦੋ ਦਿਨ ਹੋ ਗਏ ਸਾਲੀ ਰੋਟੀ ਵੀ ਨਹੀਂ ਖਾਧੀ ਅਸੀਂ ਤਾਂ।
ਬਚਾਅ ਹੋ ਗਿਆ ਉਹਦਾ,
ਮੈਂ ਤਾਂ ਵੀ ਅੱਖ ਵੱਜ ਗਈ ਵਾਲ ਵਾਲ, ਹੋਰ ਕੁਝ ਨਹੀਂ।
ਹੌਸਲਾ ਜਿਹਾ ਹੋ ਗਿਆ ਹੁਣ ਯਾਰ।
ਹਾਂ, ਨਿਗਾਹ ਠੀਕ ਆ ਉਹਦੀ ਬਸ।
ਜ਼ਖਮ ਦਾ ਤਾਂ ਕੁਝ ਨਹੀਂ, ਜ਼ਖਮ ਤਾਂ ਭਰ ਜੂਗਾ।
ਹੋਰ ਜ਼ਖਮ ਆਏ ਨਾ, ਦੇਖ ਲੈ ਤੂੰ ਕੋਲ ਨੂੰ ਡੱਕਾ ਲੱਗ ਗਿਆ, ਅੱਖ ਦੀ ਕਸਰ ਦੀ ਅੱਗੇ ਕੁਛ। ਇਹਦਾ ਮਾਂ ਦਿੱਤਾ ਲੱਤਾ ਵਾ ਕਹਿੰਦੇ, ਜਿੱਕਾ ਮਹਾਰਾਜ ਕਹਿੰਦੇ ਉੱਕਣੀ ਅੱਗੇ ਆ ਗਿਆ ਕੋਈ।
ਪਰਾਂ ਨੂੰ ਆਓ ਘੁੰਮ ਕੇ ਯਾਰ।
ਹਾਂ, ਸਾਰੀ ਲੱਦੋ ਜੂਈਆਂ। ਇਹ ਕਹਿੰਦੇ ਆਗ ਨਹੀਂ ਹੈਗੇ, ਆਗ ਤਾਂ ਬਹੁਤ ਆ, ਟਰੇਲੇ ਹੀ ਭਰ ਗਈ ਦੇਖ ਲੈ। ਕਹਿੰਦੇ ਆਗ ਹੀ ਨਹੀਂ ਹੈਗੇ ਗੰਨੇ ਪਰ।
आटा भी लाना पड़ेगा,
ਵਾਧੂ ਆ ਗਿਆ,
ਹੈ
आटा भी लगाना पड़ेगा।
ਵਾਧੂ ਆ।
ਲਾਉਣਾ ਹੀ ਪੈਣਾ ਫੱਟਾ ਤਾਂ ਦਿਖਦਾ ਹੀ ਆ। ਹੁਣ ਤੂੰ ਤਾਂ ਕਹਿੰਦੇ ਆ ਗਏ ਨਹੀਂ ਹੈਗੇ, ਮੈਨੂੰ ਕਹਿੰਦੇ ਆ ਗਏ ਨਹੀਂ ਹੈਗੇ, ਪਰਾਲੀ ਲਿਆ। ਮੈਂ ਕਿਹਾ ਪਰਾਲੀ ਕਿਹਦੇ ਲਿਆਵਾਂ ਮੈਂ? ਮੈਂ ਕਿਹਾ ਇੰਨਾ ਆ ਗਿਆ
ਉਹ ਬਥੇਰਾ ਗੰਨਾ ਨਿਕਲ ਲਿਆਉਣਾ ਇਹਨੂੰ, ਗੰਨਾ ਪੂਰਾ ਨਿਕਲਣਾ ਇਹ।
ਹੈ ਪੂਰਾ। ਉਹ ਉਹਨੇ ਥੋੜਾ ਜਿਹਾ ਵੱਧ ਵੱਢ ਲਿਆ ਉਧਰ ਗੰਨਾ ਉਹ।
ਹਾਂ, ਉਹ ਖੁੰਝਾ ਵੱਧ ਵੱਢ ਲਿਆ ਥੋੜਾ ਜਿਹਾ।
ਹਾਂ ਉਹ ਸਿੱਧਾ ਖੜਾ ਹੈ ਨਾ ਯਾਰ, ਸਿੱਧਾ ਖੜੇ ਦਾ ਗੰਨੇ ਦਾ ਫਰਕ ਹੈ।
ਭਰੀ ਤਾਂ ਕਿੰਨੀ ਹੈਗੀ, ਢਾਈ ਸੌ ਭਰੀ ਆ
ਸਿੱਧਾ ਗੰਨਾ ਖੜਾ ਹੈ। ਇਹ ਭਰੀਆਂ ਥੱਲੇ ਸੱਤਰ ਅੱਸੀ ਪਈਆਂ ਹੋਣੀਆਂ।
ਆਰਾਮ ਨਾਲ, ਸੱਤਰ ਭਰੀਆਂ ਹੋਊਗੀਆਂ।
ਸਤਿ ਸ੍ਰੀ ਅਕਾਲ ਜੀ।
ਹਾਂ
ਉਹ ਲੈਣ ਖਾਸੀ ਦੀ
ਇਹਨੂੰ ਸਵੇਰ ਦਾ ਕਹਿੰਦਾ ਵੀ ਆ ਜਾ ਉਰੇ ਆ ਜਾ, ਭਈਏ ਕੋਲ ਆ ਜਾ। ਆ ਹੁਣ ਆਇਆ ਦੇਖ ਲੈ
ਬੰਦ ਉੱਤੇ ਹੁਣ ਉਹਨੇ ਬੰਦ ਤਾਂ ਰੱਖੇ।
ਯਾ ਹੁਣ ਟੁੱਕ ਦੇਣੇ ਤੇ ਜਾ ਕੇ, ਜੇ ਤੂੰ ਮੇਰੇ ਕਹੇ ਤੇ ਆ ਜਾਂਦੇ ਨਾ ਇੱਕ ਵਾਰੀ ਸਕੰਜਾ ਪਾਇਆ ਵਾ ਤਾਂ ਫੋੜ ਨੂੰ ਆਪਾਂ ਨੇ ਚੱਕ ਕੇ ਲਿਆ ਕੇ ਟੁੱਕ ਦੇਣੇ ਤੇ ਟੋਕਾ।
ਚੱਲ ਕੱਲ ਨੂੰ ਟੁੱਕੋ ਜੂ।
ਹੁਣ ਕੱਲ ਨੂੰ ਟੁੱਕਣਾ, ਹੁਣ ਹੋਰ ਕਿਆ ਕਰਨਾ ਤੈਂ?
ਬੰਦਾ ਲੇਬਰ ਵਾਲਾ ਛੋਟਾ ਰਹਿ ਗਿਆ, ਭਰੀ ਨੀ ਤੇਰੇ ਆਉਂਦੀ। ਦਲੀਪ ਦੇ ਬਰਾਬਰੇ ਮੋਰਚਾ ਕੱਢਿਆ ਪਿਆ, ਇੱਕ ਅੱਧੇ ਗੇਟ ਦਾ ਫਰਕ ਹੋਊਗਾ ਬਸ।
ਹਾਂ
ਬਰਾਬਰੇ ਲੋਡ ਕਰਦਾ ਤਾ ਅਸੀਂ ਦੇਖ ਲਈ। ਦਲੀਪ ਨੂੰ ਕਹਾਂ ਮੈਂ ਤੇਰੇ ਨਾਲ ਤੇ ਪਹਿਲਾਂ ਟਰਾਲੀ ਲੱਦਣੀ ਆ ਮੈਂ।
ਇਹ ਲੈ ਜਿਹੜਾ ਛੋਟਾ ਉਰੇ ਰੱਖੀ ਆ ਉਹ ਫਿਰ ਅਸੀਂ ਕਿ ਜਾਊਂਗਾ ਹਾਂ।
ਉਹ ਜਦੋਂ ਤਾਂ ਮੇਰੀ ਤਾਂ ਜਾਂਦੀ ਫਿਰ
ਹੋਰ ਕੀ। ਉਹ ਮੈਂ ਇਹ ਕਹਿੰਦਾ ਸਾਹਮਣੇ ਵਢਾਉਣਾ ਹੈ, ਕਹਿੰਦਾ ਸਾਹਮਣੇ ਵਢਾਉਣਾ ਤਾਂ ਐ। ਮੈਂ ਕਿਹਾ ਉਹ ਟਰੈਲੀ ਭਰਾ ਲੂੰਗਾ, ਉਹਨੂੰ ਖਾਲੀ ਕਰ ਲੂੰਗੇ ਪਹਿਲਾਂ। ਉਹ ਬਿੱਗਾ ਹੁਣ ਐ ਟਰੈਲੀ ਨਿਕਲ ਜੂਗੀ ਇੱਧਰ ਨੂੰ ਆਏ ਘੁੰਮ ਕੇ, ਤਾਂ ਮੈਂ ਕਰਿਆ। ਇਹ ਕਹੀ ਜਾਂਦਾ ਸਾਹਮਣੇ ਵਢਾਉਣਾ ਤਾਂ ਕਿਆ ਬਹੁਤ ਭਰੀਆਂ ਪਈਆਂ ਨੇ।
ਕਿੰਨੀ ਕੁ ਰਹਿੰਦੀ ਆ ਹਲੇ ਭਰੀਆਂ?
ਹੈਗੀ ਆ ਹਲੇ ਤਾਂ ਦਸ ਬਾਰਾਂ ਭਰੀ ਆ।
ਬਾਪੂ ਮੜਾ ਉੱਪਰ ਆ ਜਾ ਫਿਰ ਤੂੰ।
ਚਾਚੇ ਉੱਪਰ ਜਾ ਤੂੰ।
ਮੈਂ ਤੈਨੂੰ ਯਾਰ ਹੋਣਾ ਯਾਰ, ਤੁਸੀਂ ਕਰ ਦੋ, ਮੈਂ ਇਕੱਲਾ ਹੀ ਛੱਡ ਦੂੰਗਾ।
ਲੈ
ਬਈ ਸਮਝ ਲੈ ਉੱਪਰ ਮੈਂ ਰਮਨ ਦੀ ਲੈ ਕੇ ਚੜਾ ਲਾ।
ਉਹ ਹਾਂ ਉਹਨੂੰ ਖਿੱਚਣਾ ਚੜ ਜਾ ਵੀ ਉੱਪਰ ਓਏ।
ਬਾਕੀ ਬਾਈ ਠੀਕ ਐਨ ਗਰਿੰਦਰ ਹੁਣ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹਫ਼ਤੇ ਤੱਕ ਜਾਵਾਂਗੇ ਫਿਰ ਦਿਖਾ ਕੇ ਆਉਂਗੇ। ਤੇ ਅੱਜ ਉਹਨਾਂ ਨੇ ਬਾਈ ਛੁੱਟੀ ਕਰਤੀ ਸਵੇਰੇ।
ਹਾਂ ਗੱਡੀ ਮੈਂ ਤਾਂ ਉਦੋਂ ਭਾਈ ਹਾਕਾ ਮਾਰ ਲੱਗਾ, ਦਾਦੂ ਉਹ ਦਾਦੂ ਉਹ ਦਾਦੂ। ਥੋੜਾ ਜਿਹਾ ਦਵਾਈ ਪਾਉਣੇ ਨੂੰ ਰੋਂਦਾ ਹੁਣ, ਦਵਾਈ ਬਹੁਤ ਔਖੀ ਪਾਉਂਦਾ ਨਾ, ਦਰਦ ਨਹੀਂ ਹੁੰਦਾ, ਦਵਾਈ ਪਾਉਣ ਤੋਂ ਡਰਦਾ ਹੈ ਉਹ, ਅੱਖ ਮੀਚ ਲੈਂਦਾ ਹੈ।
ਹਲੇ ਇੱਕ ਅੱਧਾ ਦਿਨ ਤਾਂ ਦਰਦ ਹੋਣਾ ਹੀ ਆ। ਡਰਦਾ ਹਾਂ।
ਤਾਂ ਲਵਲੀ ਤੇ ਪਵਾਈ ਆ ਉਹ।
ਅਜੇ ਯਾਰ ਤੂੰ ਲਵਲੀ ਨਹੀਂ ਛੱਡਣ ਗਿਆ ਤਾ।
ਹੋਰ
ਹਾਲੇ ਆ ਪਿੱਛੇ ਕਰ ਭਰੀ ਯਾਰ, ਇਹ ਲਾ ਤਾਂ ਲੈਣ ਦੋ।
ਲੈ
ਆ ਗਿਆ ਤੇਰੇ ਨਾਲ, ਆ ਗਿਆ ਆ ਗਿਆ।
ਦਮ ਤੋੜਿਆ ਪਾ ਮੇਰਾ, ਤਿੰਨ ਜਾਣੇ ਲੱਗੇ ਵੇ ਘੇਰਨ ਦੱਸ।
ਲੈ ਹਾਂ ਆ ਗਿਆ ਤੇਰੇ ਕੋਲ ਬੰਦਾ ਘਾਬਰ ਲਗਾ ਤੂੰ
एक पीछे खड़ा हो जाओ एक आदमी।
ਹੈਂ, ਮੈਂ ਕਹਿੰਦਾ ਪਹਿਲਾਂ ਫੱਟਾ ਇੱਧਰੇ ਲਾ ਲਓ ਤਾਰ ਕੇ।
ਬਾਹ ਥੋੜੀਆਂ ਰਹਿ ਗਈਆਂ ਦੇਖੀ।
ਆ ਗਏ ਆ ਕੇ ਕਰਤਾ। ਦਸ ਦਿਨ ਦੇ ਦਸ ਦਿਨ ਦੇ ਕੱਖ, ਦਸ ਦਿਨ ਤੂੜੀ ਬਚ ਗਈ।
ਆ ਗਿਆ, ਮੈਂ ਤੈਨੂੰ ਕਿਹਾ ਨਹੀਂ। ਹੋਰ ਤੂੜੀ ਦਾ ਵੀ ਬਹੁਤ ਰੇਟ ਹੈ। ਜੇ ਤੂੰ ਨਾ ਵੇਲੇ ਦੂਈ ਪਰਚੀ ਤੇ ਵੇਚ ਦੂੰਗਾ ਕਿਸੇ ਨੂੰ।
ਲੈ ਕਿਵੇਂ ਕਰ
ਪਾਉਂਗਾ ਕਿੰਨੇ ਕਿੰਨੇ ਇੰਨੇ ਕਿੰਨੇ ਕ ਪਾ ਲੂੰਗਾ, ਸਕਾ ਸਕਾ ਕੇ ਥੋੜਾ ਪਾਉਂਗਾ ਉਸਨੂੰ।
ਵੇਚਦੀ ਕਿਸੇ ਨੂੰ ਲੈ ਲੂਗਾ ਕੋਈ, ਐਨੇ ਨੂੰ ਫੇਰ ਪਰਚੀ ਆ
ਕੀ
ਹਾਂ ਮੈਂ ਦੂਈ ਪਰਚੀ ਤੇ ਵੇਚ ਦੂੰਗਾ।
ਜਾਣੀ।
ਕਾਹਤੇ?
ਆਈ ਵੀ ਆ ਦੂਈ, ਹੁਣ ਕਿਤੇ ਦੋ ਦਿਨ ਮੈਂ ਖਾ ਲੂੰਗਾ ਡੰਗਰ ਇਹ।
ਕੱਲ੍ਹ ਨੂੰ ਛਿੱਲਣੀ ਆ।
ਕੋਈ ਗੱਲ ਨਹੀਂ।
ਬਾਹੀ ਰਹਿ ਗਈਆਂ ਛੇ ਭਰੀਆਂ।
ਹਾਂ ਹਾਂ ਜੀ, ਇੱਧਰ ਨਹੀਂ ਹੈ ਕੋਈ।
ਜੇ ਕਿਤੇ ਇਹਨੂੰ ਹੈ ਬਾਈ, ਜੇ ਕਿਤੇ ਠੱਤੀ ਨੂੰ ਬਿਮਾਰੀ ਨਾ ਪੈਂਦੀ ਠੱਪੀ ਗੰਨੇ ਨੂੰ, ਉਹ ਦੇਖ ਲੈ ਦੁਬਾਰਾ ਗੰਨਾ ਹੋਇਆ ਪਿਆ ਗਾਉਂਡ, ਦੇਖ ਲੈ ਉੱਪਰ ਹੀ ਖੜਾ ਐ ਜੰਮਿਆ ਹੋਇਆ ਲੱਕ ਲੱਕ।
ਹਾਂ ਵੇਖ ਲੈ,
ਇਹ ਬਿਮਾਰੀ ਨੇ ਲੈ ਲਿਆ ਮੁੰਡਾ ਨੂੰ।
ਗੰਨਾ ਦਾ
ਲੈ ਫੜ
ਬਿਮਾਰੀ ਨੇ ਫੇਲ ਕਰਤਾ ਗੰਨਾ ਤਾਂ।
ਹੋਰ ਗੰਨਾ ਜ਼ਿਮੀਦਾਰ ਦੇ ਹੱਕ ਚ ਤਾਂ ਬਹੁਤ। ਇਹ
ਗਿਰਜਾ ਨਹੀਂ ਭਰੀ, ਇਹ ਭਰੀ ਗਿਰਜੇ ਕੰਦ ਸੱਚ ਭਰੀ ਤੋਂ
ਅੰਦਰ ਨੂੰ ਰੱਖ ਲਓ ਯਾਰ, ਚਾਰ ਭਰੀਆਂ ਰਹਿ ਗਈਆਂ, ਦਾਲ ਦੀ ਲਾ ਲਓ ਤੁਸੀਂ।
ਫੜ ਲਾ।
ਗੱਬੇ ਦੱਬ ਉਹਨੂੰ ਉੱਥੇ ਕਾਹਤੇ ਲੈ ਗਿਆ ਤੂੰ? ਗੱਬੇ ਦੱਬ ਭਰੀ ਉਰੇ, ਇਸ ਤਰ੍ਹਾਂ ਹੀ ਦੱਬ ਉਰੇ ਆ ਕੇ ਐਸੇ ਦੱਬ ਗੱਬੇ।
ਉੱਧਰ ਵੀ ਪਈਆਂ ਨਾ,
ਹਾਂ,
ਬਸ ਤਿੰਨ ਰਹਿ ਗਈਆਂ।
ਉੱਧਰ ਕਿੰਨੀਆਂ?
ਨਹੀਂ ਇਧਰ ਉੱਧਰ ਨਹੀਂ ਕੋਈ ਵੀ ਹੈਗੀ। ਉਹ ਪਈਆਂ ਚਾਰ ਪੰਜ ਭਰੀਆਂ ਪਈਆਂ ਭਾਈ, ਉਹ ਸੈੱਟ ਕਰ ਯਾਰ।
ਖੱਬੇ ਦੱਬ ਦੋ।
ਪੰਜ ਭਰੀਆਂ ਪਈਆਂ, ਉਹ ਭਰੀ ਚੱਕ ਕੇ ਲਾ ਕੇ ਲਾ। ਤੂੰ ਕੰਮ ਖਰਾਬ ਕਰਤਾ ਸਾਰਾ ਯਾਰ। ਆਓ ਭਰੀ ਲਾ ਕੇ ਲਾ ਉੱਥੇ ਪਰਾਂ ਆ ਇੱਥੇ ਲਾ। ਹਾਂ ਬਸ ਆ ਜਾ ਹੁਣ ਪਿੱਛੇ ਚੱਲ, ਉੱਥੇ ਪਿੱਛੇ ਖੜ, ਭਰੀ ਮੈਨੂੰ ਫੜਾਈ ਜਾ ਉੱਥੇ ਜਾ ਕੇ। ਪਿੱਛੇ ਨੂੰ ਭਰੀ ਫੜਾਈ ਜਾਓ ਇਹਨੂੰ, ਮੈਂ ਸੈੱਟ ਕਰੀ ਜਾਊਂਗਾ।
ਲੈ ਬਹੁਤ ਬਾਈਆਂ ਦੇ ਫੋਨ ਆਏ ਆ ਬਾਈ, ਜਿਹਨੂੰ ਪਤਾ ਲੱਗ ਗਿਆ ਕਾਲੇ ਦੀ ਵੀਡੀਓ 'ਚ, ਜਿਹਨੇ ਦੇਖ ਲਈ ਕਾਲੇ ਵਾਲੀ, ਸਭ ਨੇ ਖਬਰਸਾਰ ਪੁੱਛੀ ਐ ਤੇਰਾ ਕਿਆ ਕਹਿੰਦੇ ਇਹਨੂੰ।
ਲਾ ਉਰੇ।
ਕਾਲਾ ਮੈਨੂੰ ਕਹਿੰਦਾ, ਮੈਂ ਅੱਖ ਵੱਤ ਧਰ ਕੇ ਦੇਖਿਆ, ਕਹਿੰਦਾ ਠੀਕ ਹੈ, ਤਾਂ ਹੌਸਲਾ ਹੋਇਆ। ਫਿਰ ਮੈਨੂੰ ਕਹਿੰਦਾ ਦਾਦੂ ਮੈਨੂੰ ਦੋ ਅੱਖਾਂ ਤੇ ਦਿਖਦਾ, ਕਹਿੰਦਾ ਅੱਜ ਵੀ ਕਹਿੰਦਾ ਐ ਦਿਖਦਾ, ਕਹਿੰਦਾ ਦਾਦੂ ਦੋ ਅੱਖਾਂ ਤੇ ਹੈ।
ਦੇਖਦਾ ਤਾਂ ਹੈਗਾ, ਕੰਮ ਛੇੜਦਾ ਤਾਂ ਘੜੀ ਮਾ।
ਕੰਮ ਛੇੜਤਾ ਤਾਂ ਸਾਲਾ ਸਾਰਾ ਹੀ ਕੰਮ ਖਰਾਬ ਹੋ ਗਿਆ ਸਾਡਾ ਤਾਂ। ਹੋਰ ਨਿਆਣੇ ਨੂੰ ਪਤਾ ਵੀ ਨਹੀਂ ਹੈਗਾ, ਹੁਣ ਜਿੰਨਾ ਮਰਜ਼ੀ ਕਹਿ ਲਾ ਉਹਨੂੰ ਵੀ ਡੰਡਾ ਨਹੀਂ ਡੰਡਾ ਨਹੀਂ ਚੱਕਣੀ, ਤਾਂ ਡੰਡਾ ਚੱਕਣੀ ਚੱਕਣਾ ਉਹਨੇ, ਇਹੋ ਜਿਹਾ ਹੋਤਾ ਵਾ ਨਹੀਂ ਅੜਕਾ ਚੱਕ ਲੈਣਾ। ਆਹ ਕੰਮ ਕਰਦਾ ਤਾਂ ਹੁਣ ਹਟੂਗਾ, ਹੁਣ ਡਰ ਗਿਆ, ਹੁਣ ਡਰਿਆ ਪਿਆ।
ਕੁਦਰਤੀ ਗੱਲ ਹੋ ਜਾਂਦੀ ਆ, ਕੁਦਰਤੀ ਗੱਲ ਹੋ। ਹੂੰ
ਪਰ ਇੱਕ ਗੱਲ ਦੇਖਿਆ, ਫਿਰ ਵੀ ਹੌਸਲਾ ਰੱਖਿਆ ਉਹਨੇ ਪੂਰਾ, ਡਰਿਆ ਨਹੀਂ ਹੈਗਾ।
ਉੱਥੇ ਡਰਿਆ ਨਹੀਂ ਦੇਖ ਲਾ। ਇੱਕ ਯਾਰ ਉੱਥੇ ਉਹਨਾਂ ਨੇ ਸਟਾਫ ਨੇ ਬਹੁਤ ਉਹ ਕਰਿਆ ਬੱਚੇ ਕਰਕੇ ਥੋੜਾ ਜਿਹਾ।
ਹਾਂ ਹਾਂ
ਉੱਧਰ ਵੀ ਹੈਗੀਆਂ।
ਹਾਂ ਹਾਂ, ਉਹਨਾਂ ਨੇ ਬਹੁਤ ਕੇਅਰ ਨਾਲ ਕੰਮ ਕਰਿਆ ਏ।
ਬੰਨਣੇ ਰਹਿੰਦੀਆਂ।
ਜਿਵੇਂ ਭੌਰੇ ਕਹਿੰਦੇ ਤੇ ਵੀ ਟਾਂਕੇ ਲਵਾ ਲੈਂਦੇ, ਵੀ ਟਾਂਕੇ ਲਾ ਦਿੰਦੇ ਆ, ਉਹ ਉਹਦੀ ਉਹ ਜਿਹੜੀ ਪੈਪ ਅੰਦਰ ਉਹ ਹੋਈ ਹੋਈ ਸੀ, ਉਹ ਲੋਟ ਨਹੀਂ ਆਉਣੀ ਫਿਰ।
ਹਾਂ ਉਹ ਫਿਰ ਕੰਮ ਖਰਾਬ ਹੋਣਾ ਤਾਂ। ਹਾਂ ਚੱਲ ਹੁਣ ਆਏ ਨਾ ਵੀ ਬਈ ਅੱਖਾਂ ਵਾਲਾ ਅੱਖਾਂ ਵਾਲੀ ਹਸਪਤਾਲ ਹੈ।
ਹਲੇ ਡੇਢ ਕੁ ਮਹੀਨੇ ਤੱਕ ਉਹਦੀ ਇੱਥੇ ਬਾਈ ਉਹ ਪਈ ਆ, ਉਹਦੇ ਜ਼ਖਮ ਡੂੰਘਾ ਦਾ ਜ਼ਿਆਦਾ ਹੋ ਗਿਆ ਤਾਂ ਥੋੜਾ ਜਿਹਾ। ਉਹ ਜਿਹੜੀ ਆਪਣੀ ਸਾਨੂੰ ਤਾਂ ਅੱਜ ਇੱਥੇ ਉਹ ਪਤਾ ਲੱਗਿਆ ਵੀ ਹੰਝੂ ਵਾਲੀ ਵੀ ਪੈਪ ਇੱਥੇ ਹੁੰਦੀ ਆ।
ਹੂੰ ਹੁੰਦੀ ਹੈ।
ਉਹ ਕਹਿੰਦਾ ਵੀ ਇਹਦੀ ਅੱਖ ਤੇ ਨਹੀਂ ਪਾਣੀ ਗਿਰੀ ਜਾਣਾ ਚੌਵੀ ਘੰਟੇ।
ਅੱਛਾ
ਹਾਂ, ਕਹਿੰਦਾ ਜੀ ਸਿੱਧੇ ਟਾਂਕੇ ਲਵਾ ਦਿੰਦੇ ਤੁਸੀਂ, ਉਹ ਸਰਜਰੀ ਕਰਕੇ ਹੋ ਗਿਆ।
ਆਹੋ ਫਿਰ
ਉਹ ਹੁਣ ਪਾਈ ਹੋਈ, ਕਹਿੰਦੇ ਮਹੀਨੇ ਕੁ ਤੱਕ ਕਹਿੰਦੇ ਬਰੀਕ ਆ ਜਮਾਂ ਹੀ, ਕਹਿੰਦੇ ਉਹ ਜਗ੍ਹਾ ਬਣ ਜੂਗੀ ਉਨੀ ਵੀ ਫਿਰ ਕੱਢ ਦੂੰਗੇ ਉਹਨੂੰ ਮਾਸ ਨਾਲ ਉਹ ਹੋ ਕੇ ਵੀ ਫਿਰ ਐਂ ਖਿੱਚ ਕੇ ਨਿਕਲ ਜਾਣੀ ਉਹ।
ਹਾਂ ਠੀਕ ਹੈ। ਹਾਂ ਹਾਂ ਠੀਕ ਹੈ।
ਮੈਂ ਕੋਈ ਨੀ। ਉਹ ਪਤਾ ਤਾਂ ਨਹੀਂ ਲੱਗਦਾ।
ਮਹਾਰਾਜ ਦਿੱਤਾ ਲੱਤਾ ਅੱਗੇ ਆ ਗਿਆ ਬਾਈ, ਤਾਂ ਹੀ ਕਹਿੰਦੇ ਆ ਕੋਈ ਦਿੱਤਾ ਲੱਤਾ ਵੀ ਅੱਗੇ ਆ ਗਿਆ। ਨਹੀਂ ਜਿਹੜੇ ਹਿਸਾਬ ਨਾਲ ਖੂਨ ਗਿਰਦਾ ਤਾਂ ਨਾ ਅੱਖਾਂ ਤੇ, ਮੈਂ ਕਿਹਾ ਅੱਖ ਗਈ ਦੀ ਇੱਥੇ ਤੇ ਐਂ ਖੂਨ ਆਏ ਆਉਂਦਾ ਤਾਂ ਤੱਪ ਤੱਪ, ਇੱਕ ਰੋਂਦਾ ਦਾ ਬਹੁਤ, ਮੈਂ ਅੱਖ ਗਈ। ਫਿਰ ਉਹਦੇ ਬਾਅਦ ਚੁੱਪ ਕਰ ਗਿਆ ਪੰਦਰਾਂ ਮਿੰਟ ਬਾਅਦ, ਜਾਂ ਡਰ ਵੀ ਗਿਆ ਉਹ, ਫਿਰ ਪਿਆ ਰਿਹਾ।
ਭਾਈ ਵਧੀਆ ਹਸਪਤਾਲ ਦਾ ਫਾਇਦਾ ਫਰਕ ਇਹ ਹੈ। ਹੁਣ ਜੇ ਆਪਾਂ ਇੱਥੇ ਕਿਸੇ ਤੇ ਕਰਾਉਣ ਦੇ ਆਮ, ਅਗਲੇ ਦਾ ਟਾਂਕਾ ਲਾਉਣਾ ਤਾਂ ਚੱਲ ਪਾਸੇ। ਹੁਣ ਜਿਹੜਾ ਕੰਮ ਉਹਨਾਂ ਨੂੰ ਪਤਾ ਵੀ ਟਾਂਕੇ ਵਾਲੇ ਨੇ ਕੰਮ ਖਰਾਬ ਕਰਨਾ, ਵੀ ਦੂਏ ਤਰ੍ਹਾਂ ਸਰਜਰੀ ਹੋਣੀ ਹੈ, ਉਹ ਵਧੀਆ ਹੈ। ਵਧੀਆ ਹਸਪਤਾਲ ਦਾ ਵਧੀਆ ਕੰਮ ਹੁੰਦਾ ਫਿਰ। ਉਹ ਕਹਿ ਕਰਾ ਗਿਆ ਖੁੱਲੀਆਂ
ਅੱਖਾਂ ਵਾਲਾ ਜ਼ਿਆਦਾ ਹੈ ਉਹ, ਅੱਖਾਂ ਦਾ ਹੀ ਹਸਪੀਟਲ ਤਾਂ ਜ਼ਿਆਦਾ ਪਹਿਲਾਂ ਅੱਖਾਂ ਦਾ ਮਸ਼ਹੂਰ ਹਸਪੀਟਲ ਤਾਂ ਉਹ।
ਹੈ, ਅੱਖਾਂ ਦਾ ਹੀ ਹੈ, ਪਹਿਲਾਂ ਵੀ ਸੁਹਾਣਾ ਮਸ਼ਹੂਰ ਹੈ ਅੱਖਾਂ ਦਾ। ਅਮਨੀ ਪਵਾ ਦੇ ਨਾਲ ਚਾਰ ਭਰੀਆਂ, ਇਹਨੇ ਵੀ ਜਾਣਾ ਹੋਣਾ। ਮੋਟੇ ਮੋਟੇ ਜੇ ਪਾ ਲਓ, ਕੋਈ ਚੱਕ ਲੈ ਜੂਗਾ। ਦੋ ਭਰੀਆਂ ਤਾਂ ਵੀ ਕੁਛ ਨਹੀਂ, ਬਥੇਰੇ ਆ ਕੇ ਦੋ ਮੋਟੇ ਮੋਟੇ ਜੇ ਪਾ ਲਓ ਬਸ।
ਬਥੇਰੇ ਆਗ ਹੋ ਗਏ ਥੋੜੇ ਹੁਣ ਤਾਂ ਦਿੱਤੀ ਟਰਾਲੀ।
ਦੋ ਕੁ ਰਹਿੰਦੀਆਂ।
ਉਹ ਪਾ ਦੋ ਦੋ ਫਟਾਫਟ।
ਹਾਜ਼ਰ ਪਿੱਛੇ ਆ ਜਾ ਓਏ।
ਹਾਂ ਬਿਮਾਰ ਦੋ ਤਿੰਨ ਭਰੀਆਂ ਚੱਕ ਲਿਓ। ਗੰਨਾ ਦਾ ਜੰਮਿਆ ਦਾ ਬਹੁਤ ਆ ਗੰਨਾ ਹੈ।
ਗੰਨਾ ਤਿੰਦੇ ਦਾ ਵੀ ਬਾਈ ਬਹੁਤ ਨਿਕਲਦਾ ਏ, ਗੰਨਾ ਤਿੰਦੇ ਦਾ ਵੀ ਪੂਰਾ ਨਿਕਲਦਾ।
ਤਿੰਦੇ ਦਾ ਵੀ ਤਿੰਨ ਪਰਚੀਆਂ ਹੋਰ ਆ ਜਾਂ
ਤਿੰਦੇ ਦੀਆਂ ਤਿੰਨ ਪਰਚੀਆਂ ਹੋ ਜਾਣੀਆਂ
ਹੋ ਜਾਣੀਆਂ, ਜੇ ਜ਼ਿਆਦਾ ਨਹੀਂ ਸੌ ਸੌ ਦੇ ਤਿੰਨ ਮੈਨੂੰ ਮੇਰੇ ਹਿਸਾਬ ਨਾਲ ਹੈਗੀਆਂ ਹੈ, ਹੈਗੀਆਂ ਸੌ ਸੌ ਦੀ।
ਆਰਾਮ ਨਾਲ ਹੋ ਜਾਣੀ। ਗੱਗੇ ਤੂੰ ਕਹਤੇ ਹੈ ਤਾਂ ਵੀ ਗਿਰ ਚਲੇ ਉੱਪਰ
ਮੂੰਹ ਪਾ ਕਰ ਦੇਣਾ
ਨਾ ਇਹ ਨਹੀਂ ਤਾਂ ਗਿਰਦਾ
ਲੈ ਤੂੰ ਵੀ ਤਾਂ ਸਿੱਧਾ ਉਧਰ ਨੂੰ ਤਾਂ ਮੂਹਰੇ ਵਿੱਢਣ ਨੂੰ, ਤਾਂ ਹੀ ਤਾਂ ਫਿਰ ਸੱਟ ਬਾਦੀ ਉਹ ਥੱਲੇ ਫੜਾਂਗੇ ਪੈਰ ਵੱਜੇ, ਬਾਅਦ ਵਿੱਚ ਪਤਾ ਲੱਗਦਾ ਫਿਰ ਗੱਲਾਂ ਦਾ ਇਹਨਾਂ ਦਾ।
ਨਾ।
ਤੈਨੂੰ ਲਈ ਫਰੀ ਜਾਊਂਗਾ।
ਹਾਂ ਫਿਰ ਤੈਨੂੰ ਲਈ ਫਿਰੀ ਜਾਉਂਗੇ।
ਚੱਕ ਲੈ ਯਾਰ, ਉਹ ਭਰੀਆਂ ਹਲੇ ਟਰਾਲੇ ਵੱਲ ਛੇ ਭਰੀਆਂ।
ਹਾਂ ਤਾਂ ਬੰਨ ਲਓ ਚਾਰ, ਫਿਰ ਲੱਦ ਦਿੰਦੇ ਇਕੱਠੇ ਹੀ।
ਪੰਜ ਸੱਤ ਬੰਨੀਆਂ ਹੋਈਆਂ ਪਈਆਂ ਉੱਧਰ ਪਿੱਛੇ ਟਰਾਲੇ ਦੇ।
ਪੰਜ ਪੰਜ ਹਾਂ
ਜਾਂ ਹੋਰ
ਹਾਂ, ਉੱਪਰ ਟਰਾਲੇ ਦੇ ਮਗਰ।
ਚੱਲ ਤਾਂ ਲੱਦ ਲੈਂਦੇ ਆ।
ਭਰੀ ਜ਼ਿਆਦਾ ਹੈ,
ਮਾੜੀ ਭਰੀਆਂ ਗਿਣ ਲੈ ਕਿੰਨੀਆਂ ਪਈਆਂ।
ਭਰੀਆਂ ਗਿਣ ਲਾ,
ਬਹੁਤ ਭਰੀ ਪਈ ਆ ਹਲੇ, ਬਹੁਤ ਭਰੀ ਪਈ ਆ।
ਹਾਂ ਹਾਂ ਪੰਜਾਹ ਭਰੀਆਂ ਹੋਣੀਆਂ।
ਜ਼ਿਆਦਾ ਘੱਟ ਹੈ ਇਹਨਾਂ ਨੂੰ।
ਟਰਾਲਾ ਵੀ ਛੋਟ ਪਰ ਨਹੀਂ ਹੋਊਗਾ, ਸੌ ਦੇ ਉੱਪਰ ਆ,
ਲੈ ਚੌਦਾਂ ਫੁੱਟ ਆ ਇਹ, ਆਪਣਾ ਪੰਦਰਾਂ ਏ।
ਸੌ ਦੇ ਉੱਪਰ ਆਊਗਾ। ਇਹ ਦਸ ਦੋ ਸੌ ਕਿੱਟ ਚ ਜਾਣਾ।
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਛੱਤੀ, ਉਨਤਾਲੀ, ਬਿਆਲੀ, ਚੁਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ ਭਰੀਆਂ ਪਈਆਂ ਥੱਲੇ।
ਪੰਜਾਹ ਤੈਨੂੰ ਕਿਹਾ ਜਾਂਦਾ ਮੈਂ।
ਕਿੰਨੀ ਭਰੀ ਵੱਡੀ ਆ?
ਤੇ ਆ ਪਿੱਛੇ ਵੀ ਲੱਗ ਜਾਣੀਆਂ, ਠੀਕ ਹੈ।
ਢਾਈ ਸੌ ਭਰੀ ਆ, ਭਰੀ ਭਾਰੀ ਬਹੁਤ ਆ, ਪੰਤਾਲੀ ਪਲੱਸ ਆ ਭਰੀ।
ਭਾਰੀ ਹੈ ਜੇ ਹੁਣ ਜੇ ਬਿੰਗਾ ਗੰਨਾ ਹੋਵੇ ਨਾ ਗੱਗੇ,
ਜੇ ਪੰਜਾਹ ਕਿੱਲੋ ਦੀ ਭਰੀ ਲਾਉ, ਇਹਦਾ ਪੰਜਾਹ ਕਿੱਲੋ ਦੀ ਕਹਿੰਦੇ ਆ, ਹੋਊਗੀ ਵੀ ਚੱਕ ਨਹੀਂ ਹੁੰਦੀ ਹੈਗੀ।
ਮੈਂ ਅੱਸੀ ਗਿਆ ਤੇ ਇਹਨਾਂ ਨੂੰ ਮੈਂ ਦੋ ਸੌ ਅੱਸੀ ਭਰੀ ਵੱਢ ਲਿਓ।
ਪੰਜਾਹ ਕਿੱਲੋ ਦੀ ਭਰੀ ਆ,
ਹਾਂ
ਪੰਜਾਹ ਤੇ ਭਾਰੀ ਪਾਇਆ ਦੀ ਹੈ,
ਇੰਨੀ ਬੜੀ।
ਸਿੱਧਾ ਗੰਨਾ ਏ, ਨਿੱਕਰ ਆ ਬਹੁਤ
ਸਿੱਧਾ ਹੈ ਇਹ ਨਾ। ਇਹਨੂੰ ਇਹ ਕਹਿੰਦੇ ਵੀ ਇਹਦੇ ਵਿੱਚ ਟੋਟਾ ਨਹੀਂ ਹੈਗਾ, ਵੀ ਇੰਨੀ ਭਰੀ ਘੜਨੀ ਹੈ।
ਸਿੱਧਾ। ਹਾਂ ਮੈਨੂੰ ਲੱਗਦਾ ਢਾਈ ਸੌ ਭਰੀ ਦਾ ਵੀ ਜ਼ਿਆਦਾ
ਵੀ ਅਸੀਂ ਜੇ ਬਿੰਗਾ ਗੰਨਾ ਟੋਟਾ ਉਹਦੀ ਭਰੀ ਵੱਧ ਜਾਂਦੀ ਆ ਫਿਰ।
ਆਹੋ, ਗੰਨਾ ਸਿੱਧਾ ਸਾਰਾ
ਹੋਣਾ ਗੰਨਾ ਇਹ,
ਫਿਰ ਗੰਨਾ ਸਿੱਧਾ ਵੀ ਇਹਦੇ ਵਿੱਚ ਟੋਟਾ ਨਹੀਂ ਹੈਗਾ।
ਢਾਈ ਸੌ ਭਰੀ ਦਾ ਵੀ ਗੰਨਾ ਜ਼ਿਆਦਾ ਹੋਣਾ।
ਗਿਰਿਆ ਨਹੀਂ ਗੰਨਾ ਹੈ ਬਾਹਰ, ਫਰਕ ਪੈ ਗਿਆ।
ਹਾਂ ਇਹ ਬਿੰਗਾ ਗੰਨਾ ਟੋਟਾ ਪਾਉਣਾ ਪੈਂਦਾ ਵੱਢ ਕੇ
ਦੇਖਣੇ ਨੂੰ ਗੰਨਾ ਕੁਛ ਨਹੀਂ ਲੱਗਦਾ ਹੈਗਾ, ਮੈਨੂੰ ਤਾਂ ਐਂ ਦਾ ਮੈਂ ਸਾਲਾ ਕੁਛ ਨਹੀਂ ਹੈਗਾ ਐਤਕੀ। ਬਿਮਾਰੀ ਬਹੁਤ ਸੀ,
ਹੂੰ, ਸਿੱਧਾ ਖੜਾ ਕਰਨਾ,
ਹੈ
ਬਿਮਾਰੀ ਬਹੁਤ ਸੀ ਗੰਨੇ ਨੂੰ।
ਸਿੱਧਾ ਖੜਾ ਕਰਨਾ।
ਵਿੱਘਾ ਕੁ ਜਗ੍ਹਾ ਵੱਢ ਹੋਈ, ਸਵਾ ਕੁ ਵਿੱਘਾ ਹੋਊਗਾ ਵੱਧ ਤੇ ਵੱਧ।
ਬਾ ਇੰਨਾ ਗਿਆ।
ਇੱਕ ਸੌ ਦਸ ਦੇ ਗੇੜੇ ਜਾਊਗਾ।
ਹੁਣ ਉਹ ਦੂਈ ਪਰਚੀ ਉੱਥੇ ਤੇ ਕਢਾਉਣੀ ਆ ਵੀਰ, ਉਹਨੂੰ ਖਾਲੀ ਕਰਕੇ ਕੋਈ ਬੀਜ ਦਿੰਦੇ ਉਹਦੇ ਕਿਆ ਉਹਦੇ ਮੈਂ ਕੋਈ ਹੋਰ ਬੀਜ ਦਿੰਦੇ ਆ, ਮੇਥੇ ਮੂਥੇ ਬੀਜ ਦਿੰਦੇ।
ਹੂੰ ਕੁਛ ਨਹੀਂ ਬੀਜਣਾ, ਮੱਕੀ ਬੀਜਣੀ ਸਾਰੇ 'ਚ। ਮੱਕੀ ਲਾਉਣੀ ਨਹੀਂ
ਮੱਕੀ ਇੱਧਰ ਲਾ ਦੂੰਗੇ ਆਹ।
ਸਾਰੇ 'ਚ, ਮੱਕੀ ਲਾ ਦੂੰ।
ਉਹ ਮੈਂ ਮੇਥੇ ਬੀਜ ਦੂੰਗੇ, ਇਹ ਤਾਂ ਆਪਾਂ ਨੂੰ ਮਿੱਟੀ ਚਕਾਉਣੀ ਕਰਕੇ ਇੱਧਰ ਤਾਂ ਉਹ ਮੇਥੇ ਬੀਜ ਦੇਣੇ ਆਪਣਾ ਪਰਚੀ ਚਕਾ ਕੇ, ਸਮਝਿਆ?
ਮਰਜ਼ੀ ਆ ਬਾਈ ਤੇਰੀ।
ਹੋਰ ਕਿਆ।
ਮੇਥੇ ਤੇਰੇ ਇੱਥੇ ਕਿਸੇ ਨੇ ਨਹੀਂ ਛੱਡਣੇ, ਤਾਂ ਦੇਖੇ ਨਹੀਂ ਤਾਂ ਅੱਗੇ।
ਉਹ ਚੱਲ ਜੇ ਲੋਕਾਂ ਨੇ ਖਾ ਲਏ ਫਿਰ ਵੀ ਪੱਚੀ ਹਜ਼ਾਰ ਦੇ ਹੋ ਗਏ ਤੇ ਤਾਂ ਕਿ ਖਾ ਲੂੰਗੇ, ਖਾ ਲੈਣ ਦੇ।
ਰਹਿਣ ਦੇ ਤੂੰ, ਮੱਕੀ ਠੀਕ ਆ।
ਬਥੇਰੇ ਗੱਡੀ ਵਾਲੇ ਗੱਡੀਆਂ ਖੜਾ ਖੜਾ ਕੇ ਤੋੜ ਕੇ ਜਾਂਦੇ ਰਹੇ ਆ।
ਬਹੁਤ ਉੱਥੇ ਦੇ ਮੇਥੇ ਦੇ ਬਾਈ,
ਖੁਸ਼ਬੂ ਆਉਂਦੀ ਬਹੁਤ ਮੇਥਿਆਂ ਦੀ ਜਾਂ ਖੇਤ ਖੁਸ਼ਬੂ ਆਉਂਦੀ ਦੀ, ਮੇਥੇ ਦੀ ਖੁਸ਼ਬੂ ਦੂਰ ਥਾਈ ਹੈ।
ਮੇਥੇ ਦੀ ਖੁਸ਼ਬੂ ਆ। ਗੱਡੀ ਖੜਾ ਕੇ ਅਗਲਾ ਤੋੜ ਕੇ
ਗੱਡੀ ਸੜਕ 'ਤੇ ਗੱਡੀਆਂ ਖੜਾ ਖੜਾ ਕੇ ਤੋੜਦੇ ਰਹੇ ਲੋਕ ਮੇਥੇ ਥੱਲੇ ਕੀਲਾ ਦਾ।
ਪੱਚੀ ਹਜ਼ਾਰ ਦੇ ਫੇਰ ਹੋ ਗਏ।
ਉਹ ਸਾਨੂੰ ਕਹੇ ਬਾਈ ਤੁਹਾਡੇ ਤਾਂ ਮੇਥੇ ਲਿਆਂਦੇ ਇੱਥੇ ਤੋੜ ਤੋੜ ਕੇ ਬਹੁਤ ਲਾਗ ਤੇ ਫੋਨ ਕਰਦੇ ਗੱਲ, ਮੈਂ ਖਾ ਲੈਣ ਦੇ ਯਾਰ, ਜਿਹੜਾ ਮਾਰੇ ਨੇ ਦੇਣਾ ਦੇਣਾ ਹੀ ਹੈ। ਮੈਂ ਖਾਈ ਜਾਣ ਤੇ ਖਾਣ ਦੇ ਮੇਥੇ ਵਾਲੀਆਂ ਰੋਟੀਆਂ ਇਹਨਾਂ ਨੂੰ, ਠੀਕ ਨੀ? ਫਿਰ ਮੇਥੇ ਵਾਲੀਆਂ ਰੋਟੀਆਂ ਤਾਂ ਖਾਂਦੇ ਹੀ ਖਾਂਦੇ, ਤੇ ਇੱਕ ਪੰਡ ਵੱਢ ਕੇ ਵੇਚਣ ਗਿਆ ਮੇਥਿਆਂ ਦੀ, ਉਹ ਇਹਨੂੰ ਵੀ ਵੇਚ ਲੈਣ ਦੇ ਹੁਣ ਗੁੱਟੀਆਂ ਬਣਾ ਕੇ, ਮੈਂ ਵੇਚ ਲੈਣ ਦੇ ਇਹਨੂੰ ਵੀ, ਇਹਨੂੰ ਵੀ ਘਰ ਪੂਰਾ ਕਰਦੇ ਆਪਣਾ। ਫਿਰ ਫੇਰ ਵੀ ਸਾਢੇ ਪੱਚੀ ਤੀਹ ਹਜ਼ਾਰ ਦੇ ਹੋ ਗਏ ਤੇ ਹਨਾ, ਪੱਚੀ ਹਜ਼ਾਰ ਦੇ ਹੋ ਗਏ ਤੇ।
ਹਾਂ, ਪੱਚੀ ਹਜ਼ਾਰ ਦੇ ਹੋ ਗਏ ਤੇ ਪੱਚੀ ਛੱਬੀ ਹਜ਼ਾਰ ਦੇ ਹੋ ਗਏ।
ਹਾਂ ਬਸ ਆਹੀ ਆ।
ਹਾਲੇ ਥੋੜਾ ਜਿਹਾ ਸੈਂਪਲ ਖਰਾਬ ਨਿਕਲ ਗਿਆ, ਨਹੀਂ ਤਾਂ ਪੈਂਤੀ ਪੈਂਤੀ ਹਜ਼ਾਰ ਦੇ ਗੇੜ ਹੋ ਜਾਂਦੇ ਆ। ਮੈਂ ਕਹਿੰਦਾ ਮੇਥਿਆਂ ਦੀ ਝੂਟੀ ਦੇਖੀ ਉਰੇ ਮੱਕੀ ਛੱਡੀਏ ਦੋ।
ਕਾਲਾ ਕੱਲ ਮੈਨੂੰ ਮਖੌਲ ਕਰੇ, ਕਹਿੰਦਾ ਤੂੰ ਇੰਨਾ ਗੰਨਾ ਢੋਇਆ, ਮੈਂ ਕਹਿੰਦਾ ਤੂੰ ਟਰੈਕਟਰ ਕੱਢ ਕੇ ਕਦੇ ਲੈ ਗਿਆ।
ਹਾਂ ਹੂੰ
ਮੈਂ ਮੈਨੂੰ ਕਹਿੰਦਾ ਵੀ ਕੱਢੀ ਨਾ ਬਾਪੂ, ਮੈਂ ਹੁਣ ਬਾਪੂ ਦਾ ਡਰਾਈਵਰ ਲਈ ਸਮਝਦਾ ਉਹ
अरे कल तो और ज्यादा हम बोला कहाँ तकली हम तो
ਨਾ ਡਰਾਈਵਰ ਵਾਲੀ ਗੱਲ ਨਹੀਂ, ਉਹ ਪਹੀ ਪੂਰੀ ਪੂਰੀ ਦੀ ਮਾਂ
ਕੱਢ ਮੈਂ ਲੈ ਜਾਣਾ ਤਾਂ ਉੱਥੇ ਨੂੰ। ਉਹ ਪੂਰੀ ਪਈ ਪੂਰੀ ਆ, ਬੋਰਡ ਖੁੱਲੇ ਆ ਮਾੜੇ ਜਿਹੇ
ਆਪਣਾ ਗੰਨਾ ਨਿਕਲੀ ਜਾਣਾ ਆਰਾਮ ਨਾਲ, ਚੌੜੀ ਕਰ ਲਵਾਂਗੇ ਥੋੜੀ ਜਿਹੀ, ਘੁਮਾ ਦੇਣਾ ਉਹਦੇ।
ਨਾ ਉਹਦੇ ਪਰ ਰੂਟਾ ਬੀਟਰ ਘਮਾਉਣਾ ਹੈ, ਉਹ ਤਾਂ ਮੈਂ ਹੁਣੀ ਘੁਮਾ ਦੇ ਜਾਹੇ। ਹੁਣ ਧੋਣਾ ਧੋਣਾ ਇਹਨਾਂ ਰੂਟਾ ਬੀਟਰ ਕਣਕ ਬੀਜ ਕੇ ਉਹਨੂੰ ਬਾਇਆ ਮੜ ਮੜਾ ਜ਼ਿਆਦਾ ਨਾ ਪਟਾਈ ਕਰੀ, ਬਸ ਖੱਬਲ ਜਿਹਾ ਜਿਹੜਾ ਪੱਟ ਕੇ ਲੀਹਾਂ ਜਾ ਜਾਵੇ।
ਹਾਂ ਉਹ ਹੁਣ ਬਾਹ ਕੇ ਆਉਂਗਾ ਫਿਰ ਮੈਂ, ਨਾਲੇ ਤਿੰਦੇ ਤਿੰਦੇ ਵਾਲਾ ਗੰਨਾ, ਤਿੰਦੇ ਵਾਲਾ ਗੰਨਾ ਨਾਲੇ ਨਿਕਲਣਾ ਫਿਰ।
ਲਾਈਨ ਵੀ ਉੱਥੇ ਜਿੱਥੇ ਟੋਏ ਆ, ਹੋਰ ਨਾ ਲਾਈਨ ਕਿਤੇ ਵੀ, ਠੀਕ ਹੈ ਨਾ? ਐਨ ਸੈੱਟ ਹੋ ਜਾਣਾ ਉਹਨੇ ਐਨ, ਜੇ ਚਾਰ ਕਿੰਨੀਆਂ ਵੀ ਪੈ ਗਈਆਂ ਗਾਹਾਂ ਤਾਂ ਵੀ ਸੈੱਟ ਹੋ ਜਾਣਾ ਉਹਨੇ, ਜੇ ਤਾਂ ਜ਼ਿਆਦਾ ਬਾਅਦ ਤਾਂ ਫਿਰ ਗਾਰਾ ਬਣ ਜਾਣਾ।
ਬਾਈ ਦਾ ਫੋਨ ਆਉਂਦਾ ਗੁਲਾਬ ਦਾ।
ਹਾਂ ਇੱਕ ਭਰੀ ਥੱਲੇ ਹੀ ਪਈ ਆ ਮਨਦੀਪ।
ਬਾਈ ਹੁਣ ਜਿਹਨੂੰ ਪਤਾ ਲੱਗੀ ਜਾਂਦਾ, ਹਰੇਕ ਫੋਨ ਕਰਦਾ ਏ। ਬਾਕੀ ਠੀਕ ਆ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ ਗੁਰਿੰਦਰ, ਓਕੇ ਆ।
दू गोरा रहे कि आज में तीन गोरा रहे दो सौ अस्सी में जोर। काल हम बोला।
ਨਹੀਂ
ਲਓ ਜੀ, ਹੁਣ ਆਪਾਂ ਤਾਂ ਚੱਲੇ। ਚਾਚਾ ਲੈ ਕੇ ਆਊਗਾ ਉਹ ਟਰੈਕਟਰ, ਹੱਥ ਵੀ ਲੈ ਕੇ ਆਊਗਾ ਇਹ। ਹੈਂ, ਠੀਕ ਆ, ਤੂੰ ਆ ਲੈ ਕੇ ਆਏਗਾ?
ਨਾ ਮੈਂ ਗੰਨੇ ਦਾ ਲਿਆਉਂਗਾ ਭਰਿਆ ਪਿਆ ਅੱਜ।
ਨਹੀਂ,
ਨਾ ਨਾ ਮੈਂ ਗੰਨੇ ਦਾ ਲਿਆਉਂਗਾ।
ਤੂੰ ਲੈ ਕੇ ਜਾਊਂਗਾ ਭਾਈ ਗੰਨੇ ਵਾਲਾ, ਕੌਣ ਲੈ ਕੇ ਆਊ?
ਲੇਜ ਵਿੱਚ ਢਲ ਜਾਣਾ ਉਹਨੇ।
ਹਾਂ
ਬਥੇਰਾ ਸਕਾਊਟ ਪਰ ਗੰਨਾ ਢੋਇਆ,
ਠੀਕ ਆ, ਕਹਿੰਦਾ ਮੈਂ ਲੈ ਕੇ ਜਾਣਾ ਇਹ।
ਸਕਾਊਟ ਪਰ ਮੈਂ ਬਥੇਰਾ ਗੰਨਾ ਢੋਇਆ। ਸਕਾਊਟ ਨੂੰ ਥੈਲਾ ਬੰਨ ਕੇ ਸਾਜਰੀ ਤੁਰ ਪੈਂਦਾ ਤਾ,
ਆਹੋ, ਜੂਰੀ ਵਾਲਾ ਥੈਲਾ।
ਜੂਰੀ ਵਾਲਾ ਥੈਲਾ ਪੂਰੇ ਬੰਨਣਾ ਪੈਂਦਾ ਤਾ ਉਹਦੇ ਗਰਮ ਕਰਨੇ ਨੂੰ।
ਨੂਰ ਬਹੁਤ ਹੋਇਆ ਸਾਲਾ।
ਉਹ ਸਾਲਾ ਨਿੱਗਰ ਦਾ ਟਰੈਕਟਰ ਉਹ।
ਹਨਾ,
ਕਿਹੜਾ
ਸਕਾਟ ਵਾਲਾ
ਲੰਬਾ ਵੀ ਤਾਂ ਨਿੱਗਰ ਵੀ ਤਾਂ ਉਹ।
ਸਕਾਟ ਸਕਾਟ ਤਕੜਾ ਟਰੈਕਟਰ ਹੈ, ਦੋ ਦੋ
ਚੀੜਾ ਬਹੁਤ।
ਹਾਂ
ਸਿਲੰਡਰਾਂ ਦਾ ਸਭ ਤੋਂ ਤਕੜਾ ਸਕਾਟ ਹੈ,
ਹਾਂ,
ਹਾਂ, ਉਹ ਦੋ ਤਾਂ ਉਹ ਤਿੰਨ ਸੌ ਪੈਂਤੀ ਹੈ ਨਾ।
ਦੋ ਸਿਲੰਡਰ ਤਾਂ ਉਹ। ਹਾਂ,
ਜ਼ੋਰ ਬਹੁਤ ਵਾਲੇ ਚ
ਇੱਕ ਇੱਕ
ਜ਼ੋਰ ਬਹੁਤ ਹੁੰਦਾ ਉਹਦੇ ਮਾ। ਇੱਕ ਬ੍ਰੇਕਾਂ ਕਿੰਨੇ ਹੀ ਮਾਰਦਾ, ਹੋਰ ਕਿਤੇ ਦਿਨ ਤਾਂ ਮਰਦਾ ਉਹ।
ਪੁਰਾਣੀ ਸਾਲ ਚ ਚੀੜਾ ਬਹੁਤ
ਇੱਕ ਮਰੂਤੀ ਸ਼ੋ ਵੀ ਤਾਂ ਆਇਆ ਤਾਂ ਉਹ
ਉਹ ਹਾਂ, ਉਹ ਵੀ ਆਇਆ ਤਾਂ।
ਮਰੂਤੀ ਸ਼ੋ ਚ
ਮਰੂਤੀ ਸ਼ੋ, ਇਹ ਚੌੜੀ ਸ਼ੋ ਵਾਲਾ ਦਾ, ਇਹ ਫੋਰਡ ਵਾਂਗੂ ਦੀ ਸ਼ੋ ਇਹਦੀ।
ਹਾਂ, ਇਹ ਸੱਜਦੇ ਤੇ ਜਿਹੜੇ ਪਹਿਲੇ ਤੇ। ਹਾਂ, ਇਹ ਸੱਜਦੇ ਤੇ ਉਹ ਨਹੀਂ ਸੱਜਦਾ ਇੰਨਾ।
ਹਾਂ, ਉਹ ਥੋੜਾ ਜਿਹਾ ਹੋਤਾ, ਉਹ ਨਿੱਤਨਾ ਕੋ ਹੁੰਦਾ ਤਾ ਪਹਿਲਾਂ ਹੈਗਾ ਨਾ ਕੋਲ।
ਹਾਂ, ਪਤਾ ਨਹੀਂ ਕਿਹੜੇ ਕਿਹੜੇ ਪਤਾ ਖਾਸੇ ਤੇ ਨਿਤਰਾ।
ਸਤਾਈ ਦਾ ਤਾਂ ਉਹ
ਉਹ ਦੂਆ ਦਾ ਹੋਰ ਪੁਰਾਣਾ ਮਾਡਲ ਤਾਂ ਉਹ
ਉਹ ਨਹੀਂ, ਇਹਨਾਂ ਨੇ ਕੋਈ ਦੂਜਾ ਵੀ ਜਦ ਇਹਨਾਂ ਨੇ ਦੋਹੇ ਜੋੜ ਕੇ ਇੱਕ ਟਰੈਕਟਰ ਬਣਾਇਆ ਤਾ,
ਉਹ ਉਹੀ ਤਾਂ ਤੈਨੂੰ ਮੈਂ ਦੱਸਦਾ।
ਹਾਂ,
ਦੋਹੇ ਸਕਾਟ ਤੇ ਉਹ
ਉਹ ਇੱਕ ਸਤਾਈ ਦਾ ਤੇ ਇੱਕ ਸਕਾਟ ਦਾ, ਉਹ ਪੁਰਾਣਾ ਪੁਰਾਣਾ ਮਾਡਲ ਤਾਂ ਸਕਾਟ ਦਾ ਉਹ
ਇੱਕ ਮਾ ਉਹ ਇੱਕ ਮਾਸੜ ਵਾਲਾ ਦਾ ਉਹ ਉਹ ਇੱਕ ਮਾਸੜ ਵਾਲਾ ਦਾ ਉਹ
ਇੱਕ ਮਾਸੜ ਵਾਲਾ ਤਾਂ ਉਹ।
ਜਿਹੜਾ ਇਹਨਾਂ ਨੇ ਜੋੜਿਆ ਤਾਂ ਉਹ ਤਾਂ ਪੁਰਾਣਾ ਮਾਡਲ।
ਹਾਂ, ਉਹਦਾ ਬਹੁਤ ਪੁਰਾਣਾ ਤਾ। ਹਾਂ
ਹਾਂ, ਇੱਕ ਮਸਲਾ ਸਤਾਈ ਦਾ
ਹਲ ਆ ਸਤਾਈ ਵਾਲੇ ਦੀ ਸ਼ੋਅ ਰੱਖੀ ਦੀ ਰਣਜੀਤ
ਹਾਂ
ਜਿਹੜਾ ਉਹਦੇ ਬਾਅਦ ਆਇਆ, ਉਹ ਸਾਡੇ ਵਾਲਾ ਮਾਡਲ ਆਇਆ ਤਾਂ ਉਹ
ਬਾਗ।
ਹਾਂ,
ਦੂਆ ਫੋਰਡ ਫੋਰਡ ਦੀ ਸ਼ੋਅ ਵਾਲਾ ਬਾਹਰ ਲਾਈਟਾਂ ਵਾਲਾ ਹੈ ਤਾਂ ਉਹਦੇ ਬਾਹਰ ਦੀਆਂ ਹੈ।
ਅਸੀਂ ਉੱਨੀ ਸਾਲ ਚਲਾਇਆ, ਉੱਨੀ ਸਾਲ ਚਲਾਇਆ ਆਪਾਂ ਨੇ, ਉੱਨੀ ਸਾਲ
ਉੱਨੀ ਸਾਲ
ਨਵਾਂ ਲਿਆ ਤਾ ਉਹ,
ਉੱਨੀ ਸਾਲ ਚਲਾਇਆ।
ਉੱਨੀ ਉਹ ਨਵਾਂ ਲਿਆ ਤਾ, ਨਵਾਂ ਲਿਆ ਤਾ ਉਹ ਉਹ ਚਲਾਇਆ ਉੱਨੀ ਸਾਲ।
ਨਵਾਂ ਲਿਆ ਤਾ ਉਹ। ਹਾਂ ਹਾਂ, ਨਵਾਂ ਕਢਾਇਆ ਤਾ। ਹੂੰ
ਦੇਲਾ ਬਾਪੂ ਨੇ ਯਾਰ ਨਵਾਂ ਕਢਾਉਣਾ ਤਾਂ ਹੁਣ ਨਵੇਂ ਹੁਣ ਪੁਰਾਣੇ ਵੀ ਹਾਂ।
ਸਵਰਾਜ ਚਲਾਇਆ ਸੀ ਪੈਂਤੀ ਪੈਂਤੀ ਗਿਆਰਾਂ ਵੀ ਚਲਾਇਆ ਸੱਤ ਅੱਠ ਸਾਲ ਸਭ ਤੋਂ ਸ਼ੁਰੂ ਚ।
ਹੂੰ ਹੂੰ ਸੱਤ ਸੌ ਚੌਵੀ ਸਰਤਾਜ ਸਵਰਾਜ।
ਫੇਰ ਚਲਾਇਆ ਅਸੀਂ ਸਵਰਾਜ ਦੋ ਤਿੰਨ ਸਾਲ, ਸਵਰਾਜ ਸੱਤ ਸੌ ਪੈਂਤੀ ਦੀ ਹਰਾ।
ਅੱਛਾ,
ਇੱਥੇ ਅਸੀਂ ਬੋਰ ਪਰ ਲਾਤਾ, ਇੱਥੇ ਐ ਬੋਰ ਪਰੇ ਹੁੰਦਾ, ਮੋਟਰ ਕਿੱਥੇ ਹੁੰਦੀ ਸੀ।
ਹਾਂ ਹਾਂ, ਆ ਜਦ ਪੱਖੇ ਹੀ ਤੇ ਗੱਲੇ। ਹਾਂ
ਹਾਂ, ਇੱਥੇ ਬੋਰ ਪਰ ਲਾਇਆ ਪਿਆ, ਇੰਜਣ ਦਾ ਖਾਂਦਾ ਦਸ ਲੀਟਰ ਤੇਲ।
ਹਾਂ
ਕਹਿੰਦੇ ਵੀ ਇੰਜਣ ਖਰਾਬ ਹੈ, ਜਾਂ ਟਰੈਕਟਰ ਖੜਾ ਦਿੰਦੇ ਪੁਲੀ ਵਾਲਾ।
ਹਾਂ, ਆ ਪੁਲੀ ਲੱਗੀ ਹੁੰਦੀ ਸਕਾਟ ਦੇ ਮਗਰ ਵੀ ਲੱਗੀ ਵੀ ਹੁੰਦੀ, ਕਾਫੀ ਟਾਈਮ ਲੱਗੀ ਹੋਈ।
ਪੁਲੀਆਂ ਹੁੰਦੇ ਨੇ ਯਾਰ ਇੱਕ ਪਾ ਟਰੈਕਟਰ ਦੇ ਨਾਲੇ ਪੁਲੀ ਆਉਂਦੀ ਸੀ। ਜੇ ਟਰੈਕਟਰ ਕੋਈ ਲੰਦਾ ਤਾਂ ਨਾ ਗੈਲ ਪੁਲੀ ਲਾਜ਼ਮੀ ਲੈਂਦਾ ਤਾਂ ਪੱਖੇ ਉੱਪਰ ਤੇ ਨਾ।
ਹਾਂ ਹਾਂ, ਨਹੀਂ ਹੁਣ ਨਹੀਂ।
ਹੁਣ ਤਾਂ ਪੁਲੀ ਆਉਂਦੀ ਉਹ ਨਹੀਂ। ਇੱਥੇ ਬੋਰ ਪਰ ਖੜਾਤਾ ਸੀ ਸ਼ਾਮ ਥਾਈ ਪੈਂਤੀ ਮਤਲਬ ਨਾ ਚਾਲੀ ਲੀਟਰ, ਚਾਲੀ ਤੇ ਥੋੜੇ ਅਠੱਤੀ ਅਠੱਤੀ ਲੀਟਰ ਦੀ ਟੈਂਕੀ ਆ ਉਹਦੀ।
ਹੂੰ
ਜਿਹੜਾ ਹਰਾ ਸਵਰਾਜ ਤਾਂ ਸਾਰਾ ਹੀ ਖਾ ਗਏ ਸ਼ਾਮ ਥਾਈ।
ਹਾਂ
ਦੋ ਸਾਲ ਰੱਖਿਆ ਸੀ ਉਹ ਵੀ। ਉਹਦੀ ਸਾਡੀ ਨਿਊਜ਼ੀਲੈਂਡ ਬੰਦ ਰਹਿੰਦੀ ਸੀ, ਜਿੰਨਾ ਮਰਜ਼ੀ ਕੰਮ ਕਰਾਈ ਜਾ।
ਹਾਂ, ਮਤਲਬ ਅੱਛਾ,
ਉਹਦੇ ਬਾਅਦ ਫਿਰ ਅਸੀਂ ਸਰਤਾਜ ਕਢਾਇਆ ਨਵਾਂ ਹੀ, ਹੈਂਡਲ ਵਾਲਾ।
ਉਹ ਜਿਹੜਾ ਜਿਹਦੇ ਜਿਹਦੇ ਪੱਕਾ ਹੀ ਹੈਂਡਲ ਹੁੰਦਾ ਤਾ, ਪੱਕਾ ਹੀ ਹੈਂਡਲ ਹੁੰਦਾ ਤਾ ਉਹਦੇ।
ਹੈਂਡਲ ਵਾਲਾ ਪੱਕਾ ਹੀ ਹੈਂਡਲ ਤਾਂ ਉਹਨੂੰ, ਹੈਂਡਲ ਵੀ ਆਉਂਦਾ, ਸਲਫ ਵੀ ਤੀ ਉਹਨੂੰ,
ਹਾਂ ਹਾਂ,
ਸੱਤ ਸੌ
ਸਲਫ ਸਟਾਰਟ ਤਾਂ।
ਮਾਸੜ ਕੋਲ ਵੀ ਤਾਂ ਉਹ।
ਦਲੀਪ।
ਹਾਂ, ਹੈਂਡਲ ਵੀ ਥਾ ਉਹਨੂੰ।
ਹਾਂ,
ਉਹ ਅਸੀਂ ਵੀ ਵਾਇਆ, ਉਹ ਵੀ ਬਹੁਤ ਟਾਈਮ ਵਾਇਆ। ਉਹਨੂੰ ਖੜਾਇਆ ਸੀ ਬੋਰ ਪਰ ਤਿੰਨ ਦਿਹਾੜੀਆਂ ਪਾਣੀ ਦੀ ਲਾ ਦਿੰਦਾ ਤਾ ਉਹ ਇੱਕ ਟੈਂਕੀ ਨਾਲ।
ਇੱਕ ਟੈਂਕੀ ਨਾਲ। ਹੂੰ,
ਉਹ ਵੀ ਇੰਨਾ ਕੇ ਪੈਂਦਾ ਤਾ ਚੌਂਤੀ ਪੈਂਤੀ ਲੀਟਰ।
ਉਹ ਐਚਰ ਵਾਂਗੂ ਤਾਂ ਯਾਰ, ਜਿੱਦਾਂ ਐਚਰ ਨਹੀਂ।
ਹਾਂ, ਇੱਕ ਸਿਲੰਡਰ ਦਾ ਉਹ ਉਹ ਟਰੈਕਟਰ ਸਾਡੇ ਸਭ ਤੋਂ ਵੱਧ ਸੀ।
ਹਾਂ, ਮਰਦਾ ਮਰਦਾ ਵੀ ਬਸ।
ਫਿਰ ਉਹ ਵਾਇਆ ਏ ਤੀਹ ਪੈਂਤੀ ਕਿੱਲਿਆਂ ਦੀ ਖੇਤੀ ਕਰੀ ਨਾਲੇ ਉਹਦੇ ਨਾਲ, ਨਾਲੇ ਖੇਤੀ ਕਰਦੇ ਤੇ ਸੱਤ ਬੋਰਾ ਭਗਮਾਉਣ ਤੇ ਉਹਨੂੰ ਮਿੰਜੀ ਗੈਲੇ ਉੱਪਰੇ, ਮਿੰਜੀ ਉੱਪਰੇ ਕਹੀ ਉੱਪਰੇ ਗੈਲੇ ਪੱਖਾ ਪਿੱਛੇ ਫਸਾ ਕੇ ਨਾਲੇ ਪਟਾ ਸਭ ਕੁ ਗੈਲੇ ਹੁੰਦਾ ਤਾਂ ਬਸ ਚਾਰ ਨਟੇ ਖੋਲਣੇ ਪੈਂਦੇ ਤੇ ਜਦੇ ਕਾਸ ਜਾ ਕੇ ਚਾਰ ਨਟ ਜਦੇ ਲਾ ਕੇ ਲੈਣ ਚਲਾ ਦਿੰਦੇ ਤੇ ਉਹਨੂੰ।
ਹਾਂ ਹੂੰ, ਉੱਪਰੇ ਪੱਖਾ ਨਾਲੇ ਪਟਾ। ਹਾਂ ਹੂੰ ਹੂੰ,
ਹੁਣ ਤਾਂ ਹਲੇ ਮਾਰਤੀ ਪਲਾ ਹੋ ਗਿਆ, ਹੁਣ ਕਿੱਥੇ ਪੱਖੇ ਵਾਲਾ।
ਹੁਣ ਤਾਂ ਦੇਖਿਆ ਹੀ ਨਹੀਂ ਕਿਸੇ ਦੇ ਮਗਰ ਪੱਖਾ ਟਰੈਕਟਰ ਦੇ।
ਹੁਣ ਕਿਆ ਹੋਣਾ, ਜਾਂ ਪਾਣੀ ਡੂੰਘੇ ਹੋ ਗਏ, ਜਾਂ ਤਾਂ ਪਾਣੀ ਉੱਪਰ ਤੇ, ਜਾਂ ਤਾਂ ਪਾਣੀ ਉੱਪਰ ਤੇ, ਹੁਣ ਜਾਂ ਪਾਣੀ ਡੂੰਘੇ, ਹੁਣ ਤੂੰ ਕਿੱਥੇ ਕੱਢੂੰਗਾ?
ਹੂੰ, ਪਹਿਲਾਂ ਚੱਲਦੇ ਹੁੰਦੇ। ਸਹੀ ਗੱਲ ਆ, ਹੁਣ ਨਹੀਂ ਹੈ।
ਇਹ ਨਹੀਂ ਕਿਸੇ ਦੇ ਪੱਖੇ ਵਾਲਾ ਬੋਰ ਤਾਂ ਹੁਣ ਕੂਈਆਂ ਚ ਆ ਹੁਣ ਜੇ ਹੈਗੇ ਆ।
ਇੱਧਰ ਦਰਿਆ 'ਚ ਹੋਊਗਾ ਜੇ ਹੋਊਗਾ। ਨਹੀਂ ਹੂੰ, ਨਹੀਂ ਹੋਰ ਤਾਂ।
ਹੋਰ ਇੱਥੇ ਸਾਢੇ ਛੇ ਸੱਤ ਸਾਲ ਕੋਈ ਚੱਲਦੀ ਆਪਣੀ,
ਹਾਂ, ਇਹ ਕੋਈ ਮੈਨੂੰ ਪਤਾ। ਹਾਂ, ਮੁੜ ਕੇ ਪੱਕੀ ਕਰਾਈ ਦੀ ਫਿਰ ਇਹ, ਪੱਕੀ ਵੀ ਕਰਾਈ ਦੀ ਇਹ।
ਛੇ ਸੱਤ ਸਾਲ ਕੋਈ ਚੱਲੀ ਆ ਉਹਦੇ। ਹਾਂ, ਫਿਰ ਉਹ ਥੋੜੀ ਜਵਾਬ ਦੇਗੀ, ਫਿਰ ਉਹ ਸਮਾਤੀ ਬੱਲੇ ਕਰਾਤੀ ਹੈ ਕਿ ਨਹੀਂ?
ਹੂੰ, ਪਹਿਲਾਂ ਤਾਂ ਕੁਈਆਂ ਇੱਥੇ ਮੋਟਰ 'ਤੇ ਵੀ ਕੋਈ ਹੁੰਦੀ ਸੀ ਆਪਣੇ।
ਹੋਰ ਮੋਟਰ ਮੋਟਰ ਵਾਲੀ ਕੋਈ ਤਾਂ ਗੱਗਰਾਂ ਢਾਈ ਆ।
ਉਹ ਗਿਰ ਗਈ ਦੀ ਵਿੱਚ ਨੂੰ, ਚੱਠਾ ਹੀ ਗਿਰ ਗਿਆ ਤਾਂ ਵਿੱਚ ਨੂੰ।
ਲਾ ਕੇ ਲਾ ਕੇ ਗਏ ਤੇ
ਇਹ ਹਲੇ ਅੱਧਾ ਘੰਟਾ
ਅਸੀਂ ਕੋਈ ਢਾਈ ਬਾਈ
ਆ ਅੱਧਾ ਘੰਟਾ
ਪਹਿਲਾਂ ਨਾ ਆ ਕੇ ਗਿਆ, ਚੱਲਦੀ
ਇੰਨੀ
ਵਾਲਾ ਲਾ ਕੇ
ਚੱਲਦੀ ਮੋਟਰ ਭੈਣ ਦੇ ਚਬੱਚਾ ਵਿੱਚ ਉਹਦੇ ਕੋਈ ਦੇ।
ਇਹ ਗੱਲ ਪਾਤੀ। ਮੈਂ ਨਾ ਘਰਾਂ ਪਹੁੰਚ ਗਿਆ
ਹਾਂ
ਪਿੱਛੇ ਕੋਈ ਗਿਰ ਗਈ।
ਪਿੱਛੇ ਤੇ ਨੌ ਲਾਤਾ ਮੇਰਾ ਨਾ।
ਹਾਂ, ਉਹ ਉਹ ਚਬੱਚਾ ਦੋ ਤਿੰਨ ਜਗ੍ਹਾ ਖਿੱਚਿਆ ਤਾਂ ਉਹ ਟੁੱਟਿਆ ਨਹੀਂ ਤਾਂ ਚਬੱਚਾ, ਉਹ ਫੇਰ ਵੀ ਟੁੱਟਿਆ ਨਹੀਂ ਤਾਂ ਵਿੱਚ ਗਿਰ ਕੇ ਉਹ ਇੰਨਾ ਪੱਕਾ ਤਾਂ।
ਆ ਗਿਰਦਾ ਦੇਖਿਆ ਮੈਂ, ਐਨ ਗਿਰਦੀ ਦੇਖੀ ਆ, ਗੜ ਗੜ ਦੀ ਆਵਾਜ਼ ਆਉਣ ਲੱਗ ਗਈ, ਪੱਖੇ ਨੂੰ ਵਜਨ ਪੈਣ ਲੱਗ ਗਿਆ।
ਹਾਂ, ਉਹ ਮੁੜ ਕੇ ਕੱਢਿਆ ਤਾਂ ਨਹੀਂ ਤਾਂ ਫਿਰ ਨਿਕਲਣਾ ਤਾਂ ਗਿਆ ਤਾਂ ਉਹ।
ਬਸ ਜਦੇ ਚੱਲ ਚੱਠਾ ਵਿੱਚ ਕੋਈ ਉਹਦਾ ਪੱਖਾ ਪੱਖਾ ਟੋਚਰ ਪਾ ਕੇ ਕੱਢਿਆ ਤਾਂ ਰਾੜ ਰੂੜ ਵਿੰਗੀ ਹੋ ਗਈ ਸਾਹਿਬ।
ਹਾਂ ਆਹੋ, ਹਾਂ
ਬੋਰ ਤਾਂ ਦੋਏ ਥੱਲੇ ਜੁਆਇੰਟ ਹੈ ਬੋਰ, ਦੋ ਬੋਰ ਤੇ ਪੰਜਾਹ ਪੰਜਾਹ ਫੁੱਟ ਵਾਲੇ, ਪੰਜਾਹ ਪੰਜਾਹ ਫੁੱਟ ਬੋਰ ਹੁੰਦਾ ਜਦ ਉਹ ਦੋ ਨਾ ਐ ਜੋੜੇ ਵੇ ਤੇ ਗੱਬੇ ਟੀ ਪਾ ਕੇ ਪੱਖਾ ਲਾਇਆ ਹੋਇਆ ਰਾੜ ਵਾਲਾ ਉੱਪਰ ਨੂੰ ਇੱਕ ਕਰੀ ਵੀ ਸੀ, ਪਾਣੀ ਬਹੁਤ ਕੱਢਦਾ ਤਾ।
ਹੂੰ, ਇੱਕ ਘਰੇ ਵੀ ਤੀ। ਹੂੰ, ਪਾਣੀ ਤਾਂ ਬਹੁਤ ਆ ਉਹਦਾ।
ਹਾਂ, ਸਾਡੇ ਟਾਈਮ ਹੀ ਬਦਲ ਗਏ ਉਹ ਤਾਂ।
ਪਹਿਲਾਂ ਮੋ ਪਹਿਲਾਂ ਟੋਕਾ ਵੀ ਇਹਦੇ ਨਾਲੇ ਕਰਦੇ ਹੁੰਦੇ ਤੇ, ਪਹਿਲਾਂ ਮੋਟਰ ਨਾਲ ਟੋਕਾ ਕਰਦੇ ਹੁੰਦੇ ਤੇ, ਉਹੀ ਪਟਾ ਉਧਰ ਲਗਵਾ ਲੈਣਾ।
ਹਾਂ, ਟਾਈਮ ਹੀ ਬਦਲ ਗਏ। ਹਾਂ ਹਾਂ, ਚੱਲੀਏ ਹੁਣ, ਚੱਲੀਏ ਬਈ।
ਜਾ ਲੈ ਆ ਟਰੈਕਟਰ ਟਰੈਕਟਰ ਫਿਰ ਆਪਣਾ ਕੱਢ ਫੋੜ।
ਚੱਲ ਚੱਲ ਚੱਲੀਏ।
ਚੱਲ ਉਹ ਕੱਢ ਲਿਆਉਂਗਾ ਤੂੰ, ਕੱਢ ਲਿਆ ਹੁਣ।
ਆ ਫਿਰ ਐਂ ਕਰ, ਆ ਗਲਾਸ ਉੱਪਰ ਹੀ ਰੱਖ ਲਾ। ਹੈ।
ਕੱਢ ਲਿਆਉਂਗਾ ਜੇ ਨਾ ਨਿਕਲ।
ਜੇ ਲੋੜ ਪੈ ਗਈ ਟੋਜਨ ਦੀ ਤਾਂ ਜ਼ੋਰ ਨਾਲ ਮਰਵਾਈ ਖੜਾ ਦੀ ਉੱਥੇ ਟਰੈਕਟਰ ਲੈ ਕੇ ਮੈਂ ਦੁਬਾਰਾ ਆ ਜਾਣਾ।
ਬਸ ਠੀਕ ਆ,
ਹਾਂ ਠੀਕ ਹੈ,
सवेरे लोड कर देंगे मालिक।
ਠੀਕ ਆ।
हाँ ठीक है।
ਉਹ ਮੈਂ ਪਾ ਦੇ ਉਹ ਟਰੈਕਟਰ ਦੀ ਗੇਜ, ਉਹ ਤੋਂ ਪਾ ਦੇ ਗੇਜ ਨੂੰ। ਘੁੰਮਣੇ ਆਉਣਾ ਕੱਲੇ ਦਾ ਕਿੱਦਾਂ ਦਾ।